ਤਰਨਤਾਰਨ ਪੁਲਿਸ ਨੇ ਵੱਖ-ਵੱਖ ਮੁਕੱਦਮੇ ਦਰਜ ਕਰਕੇ 6 ਦੋਸ਼ੀਆਂ ਦੇ ਕੋਲੋਂ 3 ਪਿਸਤੌਲ, 2 ਕਿਲੋ ਹੈਰਨ, ਇੱਕ ਮੋਟਰਸਾਈਕਲ ਅਤੇ 2 ਵਾਹਨ ਬਰਾਮਦ ਕੀਤੇ ਹਨ। ਥਾਣਾ ਸਰਾਏ ਅਮਾਨਤ ਖਾਨ ਪੁਲਿਸ ਨੇ ਗੰਡੀਵਿੰਡ ਨਾਕਾਬੰਦੀ ਦੌਰਾਨ ਸ਼ੱਕ ਦੇ ਆਧਾਰ ਤੇ ਇੱਕ ਕਾਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਤਲਾਸ਼ੀ ਲੈਣ ਤੇ 2 ਕਿਲੋ ਹੈਰਨ ਬਰਾਮਦ ਹੋਈ ਹੈ। ਇਹਨਾਂ 6 ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ।
ਤਰਨਤਾਰਨ ਪੁਲਿਸ ਵੱਲੋਂ ਜਿਹੜੀ ਕ੍ਰਿਮੀਨਲ ਐਲੀਮੈਂਟਸ ਤੇ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈਗੀ, ਉਹਦੇ ਵਿੱਚ ਪਿਛਲੇ 3 ਦਿਨਾਂ 'ਚ ਜਿਹੜੀ ਸਕਸੈਸ ਮਿਲੀ ਹੈਗੀ, ਉਹਦੇ ਵਿੱਚ 2 kilo 46 gram heroin plus ਤਿੰਨ ਇਲੀਗਲ ਵੈਪਨ ਤਰਨਤਾਰਨ ਪੁਲਿਸ ਵੱਲੋਂ ਫੜੇ ਗਏ ਹੈਗੇ ਤੇ ਇਹਦੇ ਵਿੱਚ 6 ਲੋਕਾਂ ਨੂੰ ਅਲੱਗ-ਅਲੱਗ ਕੇਸਾਂ 'ਚ ਅਰੈਸਟ ਕੀਤਾ ਗਿਆ ਹੈਗਾ। ਤੇ ਸਾਡੀ ਸੀਆਈਏ ਦੀ ਟੀਮ, ਸਾਡੀ ਸਿਟੀ ਸਰਾਏ ਅਮਾਨਤ ਖਾਂ ਦੀ ਪੁਲਿਸ ਸਟੇਸ਼ਨ ਦੀ ਟੀਮ, ਡੀਐਸਪੀ ਸਿਟੀ ਦੀ ਅਗਵਾਈ ਹੇਠ ਤੇ ਨਾਲ ਡੀਐਸਪੀ ਡੀ ਦੀ ਅਗਵਾਈ ਹੇਠ ਸੀਆਈਏ ਦੀ ਟੀਮ ਨੇ ਇਸ 'ਚ ਚੰਗਾ ਕੰਮ ਕੀਤਾ ਹੈਗਾ। ਤੇ ਅਸੀਂ ਜਿਹੜੀ ਆਪਣੀ ਫਾਈਟ ਹੈਗੀ, ਉਹਨੂੰ ਬੜਾ ਫੋਕਸ ਤਰੀਕੇ ਨਾਲ ਡਰੱਗਸ ਤੇ ਕ੍ਰਿਮੀਨਲ ਦੇ ਖਿਲਾਫ ਜਿਹੜਾ ਹੈਗਾ, ਉਹਨੂੰ ਕੰਟੀਨਿਊ ਕਰ ਰਹੇ ਹਾਂ ਤੇ ਜਿਹਦੇ ਵਿੱਚ ਸਾਨੂੰ ਸਫਲਤਾ ਵੀ ਮਿਲ ਰਹੀ ਹੈ।
ਗੱਡੀਆਂ ਕਿੰਨੀਆਂ ਸਰ ਰਿਕਵਰ ਹੋਈਆਂ?
ਇਹਦੇ ਵਿੱਚ ਆਪਣੇ ਕੋਲੇ ਦੋ ਗੱਡੀਆਂ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈਗਾ।
ਸਰ, ਕਿੰਨੇ ਦੋਸ਼ੀ ਟੋਟਲ?
ਟੋਟਲ 6 ਦੋਸ਼ੀ ਇਹਦੇ ਵਿੱਚ ਵੱਖ-ਵੱਖ ਕੇਸਾਂ 'ਚ ਫੜੇ ਹੈਗੇ।
ਸਾਰੇ ਤਰਨਤਾਰਨ ਜ਼ਿਲ੍ਹੇ ਦੇ ਹੀ ਹੈ?
ਨਹੀਂ, ਇਹਦੇ ਵਿੱਚ ਦੋ ਲੋਕ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਰਾਜਸਥਾਨ ਤੋਂ। ਇਹਦੇ ਵਿੱਚ ਦੋ ਲੋਕ ਜਿਹੜੇ ਹੈਗੇ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਤੇ ਬਾਕੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।